ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸ਼ਹਿਰ ਬਸੀ ਪਠਾਣਾ ਦੇ ਵਿੱਚ, ਕਰਵਾਉਂਦੇ ਹਾਂ ਤੁਹਾਡੀ ਇੱਕ ਬਜ਼ੁਰਗ ਦੇ ਨਾਲ ਮੁਲਾਕਾਤ। ਸ਼ਹਿਰ ਬਸੀ ਪਠਾਣਾ ਦੇ ਮੇਨ ਚੌਂਕ ਦੇ ਵਿੱਚ ਖੜਾ ਮੈਂ। ਇਹ ਸ਼ਹਿਰ ਬਸੀ ਪਠਾਣਾ ਤੋਂ ਜਿਹੜੀ ਇਹ ਸੜਕ ਜਾ ਰਹੀ ਹੈ, ਪਿੰਡ ਆਨੰਦਪੁਰ ਕਲੌੜ ਨੂੰ ਲੰਘ ਜਾਂਦੀ ਹੈ। ਪਿੰਡ ਆਨੰਦਪੁਰ ਕਲੌੜ ਨੂੰ, ਬਿਲਕੁਲ ਪਿੰਡ ਆਨੰਦਪੁਰ ਕਲੌੜ ਨੂੰ ਲੰਘ ਜਾਂਦੀ ਹੈ। ਰੇਲਵੇ ਫਾਟਕ ਦਿਖ ਰਹੇ ਨੇ ਸਾਹਮਣੇ। ਰੇਲਵੇ ਫਾਟਕਾਂ ਦੇ ਨਜ਼ਦੀਕ ਇੱਥੇ ਇੱਕ ਮੈਂ ਬਜ਼ੁਰਗ ਨੂੰ ਦੇਖਿਆ, ਜਿਹੜਾ ਕਿ ਉਹ ਸਾਈਕਲਾਂ ਦੇ ਸਮਾਰਨ ਦਾ ਕੰਮ ਕਰਦੇ ਨੇ। ਇਹ ਬਜ਼ੁਰਗ ਦਾ ਨਾਮ ਹੈ ਨਛੱਤਰ ਸਿੰਘ, ਜਿਨ੍ਹਾਂ ਦੀ ਉਮਰ 80 ਸਾਲ ਹੈ। ਪਿਛਲੇ ਕਈ ਸਾਲਾਂ ਤੋਂ ਇੱਥੇ ਜਿਹੜਾ ਸਾਈਕਲ ਰਿਪੇਅਰ ਦਾ ਕੰਮ ਕਰਦੇ ਨੇ, ਪਰ ਕਿਸੇ ਸਮੇਂ ਇਹਨਾਂ ਦੇ ਕੰਮ ਦੀ ਬਹੁਤ ਚੜ੍ਹਾਈ ਹੁੰਦੀ ਸੀ ਵੀ ਟਾਈਮ ਨਹੀਂ ਹੁੰਦਾ ਸੀ, ਪਰ ਅੱਜ ਕੱਲ੍ਹ ਇਹ ਬਿਲਕੁਲ ਵਿਹਲੇ ਬੈਠੇ ਨੇ, ਕੋਈ ਕੰਮਕਾਰ ਨਹੀਂ ਇਹਨਾਂ ਕੋਲ। ਕਰਦੇ ਆਂ ਗੱਲਬਾਤ ਬਜ਼ੁਰਗਾਂ ਦੇ ਨਾਲ। ਕੀ ਨਾਮ ਹੈ ਤੁਹਾਡਾ ਜੀ?
ਨਛੱਤਰ ਸਿੰਘ।
ਕਿੰਨੇ ਸਾਲ ਹੋ ਗਏ ਤੁਹਾਨੂੰ ਇੱਥੇ ਸਾਈਕਲਾਂ ਦਾ ਕੰਮ ਕਰਦੇ ਨੂੰ ਜੀ?
ਤਕਰੀਬਨ 60 ਸਾਲ ਹੋ ਗਏ।
60 ਸਾਲ ਹੋ ਗਏ।
ਹਾਂ।
ਹੁਣ ਮੈਂ ਤੁਹਾਨੂੰ ਦੇਖਿਆ, ਤੁਸੀਂ ਤਾਂ ਬਿਲਕੁਲ ਵਿਹਲੇ ਬੈਠੇ ਹੋ, ਕੋਈ ਕੰਮ ਹੀ ਨਹੀਂ ਹੈ ਸਾਈਕਲ ਦਾ ਜੀ।
ਨਾ, ਕੰਮ ਹੈ ਨਹੀਂ।
ਕੰਮ ਹੈ ਨਹੀਂ। ਜਦੋਂ ਪਹਿਲਾਂ ਕੰਮ ਹੁੰਦਾ ਸੀ ਜੀ?
ਬਹੁਤ।
ਕਿੰਨਾ ਕੰਮ ਸੀ?
ਚਾਰ ਪੰਜ ਮੁੰਡੇ ਰੱਖੇ ਸੀ ਕੰਮ ਕਰਨ ਨੂੰ।
ਅੱਛਾ, ਚਾਰ ਪੰਜ ਮੁੰਡੇ ਤੁਸੀਂ ਆਪਣੇ ਕੋਲ ਕੰਮ ਕਾਰੀਗਰ ਰੱਖੇ ਹੋਏ ਸੀ?
ਰੱਖੇ ਸੀ, ਹਾਂ।
ਵੀ ਇੰਨਾ ਕੰਮ ਸੀ, ਹੈਂ ਜੀ?
ਹਾਂ।
ਪਰ ਹੁਣ ਤਾਂ ਤੁਸੀਂ, ਮੈਂ ਕਹਿੰਦਾ ਵੀ ਬਿਲਕੁਲ ਹੀ ਵਿਹਲੇ ਬੈਠੇ ਹੋ।
ਹੁਣ ਬਿਲਕੁਲ ਵਿਹਲੇ ਬੈਠੇ।
ਇਸ ਦਾ ਕੀ ਕਾਰਨ ਹੈ ਜੀ ਇਹ?
ਕਾਰਨ ਤਾਂ ਇਹ ਹੈ, ਮੋਟਰਸਾਈਕਲ ਜ਼ਿਆਦਾ ਹੋ ਗਏ, ਮਸ਼ੀਨਰੀ ਵੱਧ ਗਈ, ਸਾਈਕਲ ਘਟ ਗਏ, ਚਲਾਉਣ ਵਾਲੇ ਘਟ ਗਏ।
ਇੱਕ ਇਹ ਵੀ ਕਹਿ ਸਕਦੇ ਹਾਂ ਵੀ ਸਾਈਕਲ ਚਲਾਉਣਾ ਲੋਕ
ਛੱਡ ਗਏ, ਛੱਡ ਗਏ।
ਛੱਡ ਗਏ।
ਹਾਂ।
ਸ਼ਰਮ ਹੀ ਮੰਨਦੇ ਨੇ।
ਹਾਂ, ਚਲਾਉਣਾ ਛੱਡ ਗਏ।
ਜਿਸ ਦੇ ਕਾਰਨ ਨਾ ਕੋਈ ਸਾਈਕਲ ਚਲਾਉਂਦਾ, ਨਾ ਰਿਪੇਅਰ ਵਾਲਾ ਕੋਈ ਆਉਂਦਾ ਹੈ ਜੀ।
ਨਾ, ਜੇ ਚਲਾਊਗਾ ਤਾਂ ਹੀ ਰਿਪੇਅਰ ਹੋਊਗੀ ਨਾ।
ਕੋਈ ਭੁੱਲਿਆ ਭਟਕਿਆ ਬਜ਼ੁਰਗ ਭਾਵੇਂ ਆ ਜਾਂਦਾ ਹੋਵੇ ਕੋਈ?
ਉਹ ਭਾਵੇਂ ਆ ਜਾਏ, ਮੂੰਹ ਨਹੀਂ।
ਉਹ ਨਹੀਂ ਕੋਈ ਆਉਂਦਾ, ਆਮ ਨਹੀਂ ਆਉਂਦੇ।
ਨਾ।
ਕਿਸੇ ਟਾਈਮ ਤੁਸੀਂ ਦੱਸ ਰਹੇ ਵੀ ਰੋਟੀ ਖਾਣ ਦਾ ਟਾਈਮ ਨਹੀਂ ਹੁੰਦਾ ਸੀ।
ਹਾਂ, ਉਹ ਟਾਈਮ ਜਦੋਂ ਕੰਮ ਕਰਦੇ, ਰੋਟੀ ਖਾਣ ਦਾ ਟਾਈਮ ਹੈ ਨਹੀਂ।
ਇੰਨਾ ਕੰਮ ਸੀ।
ਇੰਨਾ ਕੰਮ ਸੀ।
ਇਹ ਤੁਸੀਂ ਜਿਹੜੀ ਮਿਹਨਤ ਕਰਕੇ ਆਪਣੇ ਬੱਚੇ ਵੀ ਪਾਲੇ ਹੋਣੇ ਸੀ।
ਸਾਰਾ ਕੁਝ, ਸਾਰਾ ਕੁਝ ਕਰਿਆ।
ਇਹ ਸਾਈਕਲਾਂ
ਵਿਆਹੇ ਵੀ ਹੈ, ਵਿਆਹੇ ਵੀ ਹੈ, ਪਾਲੇ ਵੀ ਹੈ, ਪੜ੍ਹਾਏ ਵੀ ਹੈ, ਸਾਰਾ ਕੁਝ ਹੈ।
ਆ ਸਾਈਕਲਾਂ ਦੇ ਕੰਮ ਤੇ ਹੀ।
ਸਾਈਕਲਾਂ ਦੇ ਕੰਮ।
ਪਰ ਹੁਣ ਅੱਜ ਇਹ ਕਿਤੇ ਨਾ ਕਿਤੇ ਜਿਹੜਾ ਹੈ, ਇਹ ਬਿਲਕੁਲ ਖਤਮ ਹੋ ਗਿਆ।
ਬਿਲਕੁਲ ਖਤਮ ਸਾਈਕਲ।
ਫਿਰ ਤੁਸੀਂ ਹੁਣ ਮਤਲਬ ਇਹ ਕਿਵੇਂ ਆ ਜਾਂਦੇ ਹੋ ਵੀ ਘਰਾਂ ਟਾਈਮ ਪਾਸ ਕਰਨ ਵਾਸਤੇ ਹੀ?
ਅਸੀਂ ਘਰ ਨਾ ਬੈਠੇ ਰਹੇ, ਉਰੇ ਬਹਿ ਗਏ ਆ ਕੇ, ਆਹ ਚੱਕਰ ਹੁਣ।
ਅੱਛਾ, ਵੀ ਘਰ ਨਾ ਵਿਹਲੇ ਬੈਠੇ, ਉਰੇ ਆ ਕੇ ਬੈਠ ਗਏ।
ਹੋਰ।
ਵੀ ਬੈਠਣਾ ਤਾਂ ਹੈਗਾ ਹੀ ਹੈ ਜੀ।
ਹਾਂ।
ਇੱਕ ਹੋਰ ਹੈ, ਜਿਵੇਂ ਲੋਕ ਪਹਿਲਾਂ ਸਾਈਕਲ ਚਲਾਉਂਦੇ ਸੀ, ਉਹਦੇ ਨਾਲ ਸਰੀਰ ਵੀ ਤੰਦਰੁਸਤ ਰਹਿੰਦਾ ਜੀ।
ਹਾਂ, ਹਾਂ, ਹੁਣ ਨਹੀਂ, ਹੁਣ ਕੰਮ ਵੀ ਨਹੀਂ ਹੁੰਦਾ ਤੇ ਸਾਈਕਲ ਵੀ ਹੈ ਹੀ ਨਹੀਂ।
ਬਿਮਾਰੀਆਂ ਵੀ ਜ਼ਿਆਦਾ ਲੱਗ ਗਈਆਂ।
ਬਿਮਾਰੀਆਂ ਵੱਧ ਲੱਗ ਗਈਆਂ।
ਜੇ ਸਾਈਕਲ ਚਲਾਉਂਦੇ ਨੇ, ਸਰੀਰ ਤੰਦਰੁਸਤ ਰਹਿੰਦਾ, ਬਿਮਾਰੀਆਂ ਘੱਟ ਲੱਗਦੀਆਂ ਨੇ।
ਹਾਂ, ਬਿਲਕੁਲ।
ਡਾਕਟਰ ਤਾਂ ਦੱਸਦੇ ਨੇ ਵੀ ਸਾਈਕਲ ਚਲਾਉਣਾ ਕਸਰਤ ਹੈ ਜੀ।
ਹਾਂ।
ਪਰ ਹੁਣ ਲੋਕ ਸਾਈਕਲ ਚਲਾਉਣਾ ਮਤਲਬ ਛੱਡ ਗਏ।
ਛੱਡ ਗਏ। ਛੱਡ ਗਏ।
ਜਿਸ ਦੇ ਕਾਰਨ ਤੁਹਾਡਾ ਕੰਮ
ਕੰਮ ਡਾਊਨ ਹੋ ਗਿਆ।
ਕੰਮ ਡਾਊਨ ਹੋ ਗਿਆ।
ਬਾਕੀ ਬਿਮਾਰੀਆਂ ਹੀ ਵੱਧ ਗਈਆਂ, ਸਾਈਕਲ ਚਲਾਉਣ ਛੱਡ ਗਏ, ਬਿਮਾਰੀਆਂ ਹੀ ਵੱਧ ਗਈਆਂ।
ਬਿਮਾਰੀਆਂ ਵੱਧ ਗਈਆਂ। ਜੇ ਬੰਦਾ ਸਾਈਕਲ ਚਲਾਉਂਦਾ ਰਹੇ, ਠੀਕ ਰਹਿੰਦਾ, ਸਰੀਰ ਤੰਦਰੁਸਤ ਰਹਿੰਦਾ।
ਠੀਕ ਰਹਿੰਦਾ। ਤੰਦਰੁਸਤ ਰਹਿੰਦਾ, ਹਾਂ, ਠੀਕ ਆ।
ਡਾਕਟਰ ਵੀ ਦੱਸਦੇ ਨੇ ਜੀ।
ਹੋਰ।
ਡਾਕਟਰ ਕਹਿੰਦੇ ਨੇ ਵੀ ਸਾਈਕਲ ਚਲਾਓ।
ਹਾਂ, ਸਾਈਕਲ ਚਲਾਓ।
ਪਰ ਉਹ ਲੋਕ ਕਿਤੇ ਛੱਡ ਗਏ।
ਛੱਡ ਗਏ।
ਜਦੋਂ ਸਾਈਕਲ ਨਹੀਂ
ਹਦਕ ਮੰਨਦੇ, ਹਦਕ ਸਾਈਕਲ ਚਲਾਉਣ ਦੀ ਹਦਕ ਮੰਨਦੇ ਆ।
ਅੱਛਾ, ਬੇਇੱਜ਼ਤੀ ਮੰਨਦੇ ਨੇ ਸਾਈਕਲ ਚਲਾਉਣ ਦੀ।
ਹਾਂ।
ਕਹਿੰਦੇ ਪੈਦਲ ਚਲੇ ਜਾਵਾਂਗੇ ਪਰ ਸਾਈਕਲ ਤੇ ਨਹੀਂ ਜਾਣਾ।
ਸਾਈਕਲ ਚਲਾਉਣਾ, ਆਹ ਚੱਕਰ ਆ।
ਆਹ ਚੱਕਰ ਪੈ ਗਿਆ ਜੀ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸ਼ੁਕਰੀਆ। ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।